Sukhpal Singh Khaira ਵੱਲੋਂ ਅੱਠ ਤਰੀਕ ਨੂੰ ਇੱਕ insaf march ਕੱਢਿਆ ਜਾ ਰਿਹਾ, ਜਿਹਦੀ ਜਿਹੜੀ ਤਿਆਰੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਅੱਜ ਬਠਿੰਡਾ ਜ਼ਿਲ੍ਹੇ ਵਿੱਚ ਪਹੁੰਚੇ ਨੇ। Khaira ਸਾਹਿਬ ਨੇ ਮੀਟਿੰਗ ਵੀ ਕੀਤੀ ਹੈ। ਇੱਥੇ ਦਿਓਨ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ sukhpal khaira। Khaira ਸਾਹਿਬ, ਜਿਹੜਾ insaf march ਹੈ, ਪਹਿਲਾਂ ਇਹ ਕਦੋਂ ਸ਼ੁਰੂ ਹੋਣਾ, ਮਕਸਦ ਕੀ ਹੈ ਇਹਦਾ ਜੀ?
ਇਹ ਅਸੀਂ ਅੱਠ ਦਸੰਬਰ ਤੋਂ ਲੈ ਕੇ ਸੋਲਾਂ ਦਸੰਬਰ ਤੱਕ ਪਲਾਨ ਕੀਤਾ ਔਰ ਇਹਦੀ ਸ਼ੁਰੂਆਤ ਅੱਠ ਦਸੰਬਰ ਨੂੰ ਤਲਵੰਡੀ ਸਾਬੋ ਤੋਂ ਤਖਤ ਦਮਦਮਾ ਸਾਹਿਬ ਵਿਖੇ ਅਰਦਾਸ ਕਰਕੇ, ਮੱਥਾ ਟੇਕ ਕੇ ਅਸੀਂ ਪਟਿਆਲੇ ਵੱਲ ਨੂੰ ਕੂਚ ਕਰਾਂਗੇ। ਇੱਕ ਸੌ ਅੱਸੀ ਕਿਲੋਮੀਟਰ ਦਾ ਡਿਸਟੈਂਸ ਤੈਅ ਕਰਾਂਗੇ ਔਰ ਮਕਸਦ ਮਨੋਰਥ ਇਹਦਾ ਇਹ ਆ ਕਿ ਜੋ ਬੇਇਨਸਾਫੀ ਹੋ ਰਹੀ ਆ, ਚੁਫੇਰੇ ਪੰਜਾਬ ਦੇ ਵਿੱਚ ਅੱਜ ਲੁੱਟ ਤੇ ਖਸੁੱਟ ਹੋ ਰਹੀ ਆ ਔਰ ਲੋਕਾਂ ਦੇ ਨਾਲ ਵਿਤਕਰਾ ਕੀਤਾ ਜਾਂਦਾ, ਇਸ ਬੇਇਨਸਾਫੀ ਦੇ ਖਿਲਾਫ ਅਸੀਂ ਇੱਕ ਮੁਹਾਜ਼ ਖੜਾ ਕਰਨ ਜਾ ਰਹੇ ਹਾਂ, ਇੱਕ ਲੋਕ ਲਹਿਰ ਖੜੀ ਕਰਨ ਜਾ ਰਹੇ ਹਾਂ। ਔਰ ਇਹਦੇ ਵਿੱਚ ਪ੍ਰਮੁੱਖ ਤੌਰ ਤੇ ਭਾਵੇਂ ਇਹਦਾ ਨਾਮ insaf march ਆ, ਇਹਦਾ ਸਲੋਗਨ ਕਿਸਾਨੀ ਤੇ ਜਵਾਨੀ ਨੂੰ ਬਚਾਉਣ ਵਾਸਤੇ ਆ, ਪਰੰਤੂ ਜਿਹੜੇ ਲੋਕਾਂ ਦੇ ਬਰਨਿੰਗ ਇਸ਼ੂਜ਼ ਨੇ, ਜਿਸ ਤਰ੍ਹਾਂ ਦੇ ਨਾਲ ਕਿਸਾਨ ਤੇ ਖੇਤ ਮਜ਼ਦੂਰ ਆਤਮ ਹੱਤਿਆ ਕਰ ਰਿਹਾ ਵਾ, ਜੋ ਪੰਜਾਬ ਦੇ ਵਿੱਚ ਨਸ਼ਿਆਂ ਦਾ ਦੀ ਹਾਹਾਕਾਰ ਮਚੀ ਹੋਈ ਆ, ਜੋ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਆ ਯੂਥ ਦੀ, ਜੋ EMPLOYEES ਦੇ ਨਾਲ ਧੱਕਾ ਕੀਤਾ ਜਾ ਰਿਹਾ, ਜੋ ਦਲਿਤ ਵਰਗ ਦੇ ਨਾਲ ਉਹਨਾਂ ਨੂੰ ਜਿਹੜੀਆਂ ਬਣਦੀਆਂ ਉਹਨਾਂ ਦੀਆਂ ਸਕੀਮਸ ਨੇ, ਚਾਹੇ ਉਹ ਪੋਸਟ ਮੈਟ੍ਰਿਕ ਸਕਾਲਰਸ਼ਿਪ ਆ, ਇਹ ਸਾਰੀਆਂ ਗੱਲਾਂ, ਬਲਕਿ ਇੰਡਸਟਰੀ ਦੀ ਗੱਲ ਕਰਾਂਗੇ, ਜੋ ਸਾਡਾ ਸਮਾਲ ਤੇ ਮੀਡੀਅਮ ਸਕੇਲ ਇੰਡਸਟਰੀ ਆ, ਕਰਪਸ਼ਨ ਆਸਮਾਨਾਂ ਨੂੰ ਛੂਹ ਰਹੀ ਆ। ਅਮਰਿੰਦਰ ਸਿੰਘ ਲਗਭਗ ਇਹ ਸਾਰੇ ਇਸ਼ੂਜ਼ ਨੂੰ ਕੰਟਰੋਲ ਵਿੱਚ ਕਰਨ ਵਿੱਚ ਫੇਲ ਹੋਏ ਨੇ। ਇਹ ਸਾਰੇ ਇਸ਼ੂਜ਼ ਡੋਮੀਨੇਟ ਕਰਨਗੇ ਇਸ insaf march ਨੂੰ।
ਤੇ ਅੱਜ ਕਿੰਨੇ ਪਿੰਡਾਂ ਦਾ ਦੌਰਾ ਜੀ ਆਪਣਾ ਬਠਿੰਡੇ ਦਾ ਜੀ?
ਅਸੀਂ ਹੁਣ ਅਗਲੇ ਤਕਰੀਬਨ ਅੱਠ ਦਿਨ ਜਿਹੜੇ ਵੀ ਬਚਣਗੇ ਅੱਠ ਤਰੀਕ ਤੋਂ ਪਹਿਲਾਂ, ਅਸੀਂ ਆਲਮੋਸਟ ਅੱਠ ਤੋਂ ਲੈ ਕੇ ਦਸ ਵਿਲੇਜਸ ਇੱਕ ਇੱਕ ਦਿਨ ਚ ਪਿੰਡ ਕਵਰ ਕਰਨੇ ਆ, ਤਾਂ ਕਿ ਮੈਕਸਿਮਮ ਮਾਸ ਕੰਟੈਕਟ ਕਰਕੇ ਲੋਕਾਂ ਨੂੰ ਐਜੂਕੇਟ ਕੀਤਾ ਜਾ ਸਕੇ ਔਰ ਲੋਕਾਂ ਨੂੰ ਨਾਲ ਜੋੜਿਆ ਜਾ ਸਕੇ।
Khaira ਸਾਹਿਬ, ਕੋਰੀਡੋਰ ਦੇ ਨੀਂਹ ਪੱਥਰ ਰੱਖੇ ਜਾ ਚੁੱਕੇ, ਪਰ ਆਫੀਸ਼ੀਅਲੀ ਵਰਕ ਨਹੀਂ ਉਹਦੇ ਬਾਰੇ ਹੋਇਆ, ਕੀ ਲੱਗਦਾ ਤੁਹਾਨੂੰ?
ਨਹੀਂ, ਮੇਰਾ ਖਿਆਲ ਹੈ ਕਿ ਦੇਖੋ, ਗੱਲ ਇਹ ਆ ਕਿ ਇੱਕ ਗੱਲ ਤਾਂ ਮੈਨੂੰ ਦੁੱਖ ਆ ਕਿ ਜਿਸ ਢੰਗ ਦੇ ਨਾਲ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਨੇ ਇੱਕ ਐਡੇ ਅਹਿਮ ਤੇ ਧਾਰਮਿਕ ਮਸਲੇ ਦੇ ਉੱਤੇ ਛੋਟੇ ਪੱਧਰ ਦੀ ਰਾਜਨੀਤੀ ਦਿਖਾਈ ਆ, ਛੋਟਾ ਜਿਹਾ ਦਿਲ ਦਿਖਾਇਆ ਵਾ, ਚਾਹੇ ਉਹ ਕੈਪਟਨ ਸਾਹਿਬ ਹੈ, ਚਾਹੇ ਹਰਸਿਮਰਤ ਕੌਰ ਹੈ, ਚਾਹੇ ਉਹ ਜਾਖੜ ਸਾਹਿਬ ਜਾਂ ਹੋਰ ਲੀਡਰ ਸੀਗੇ, ਬਿਕਰਮ ਮਜੀਠੀਆ ਵਗੈਰਾ, ਇਹਨਾਂ ਨੇ ਡੇਰਾ ਬਾਬਾ ਨਾਨਕ ਵਿੱਚ ਉਦਣ ਆਪਣਾ ਮਜ਼ਾਕ ਉਡਾਇਆ ਲੋਕਾਂ ਦੇ ਸਾਹਮਣੇ। ਇਹ ਇੱਕ ਐਡੀ ਵੱਡੀ ਪ੍ਰਾਪਤੀ ਹੈ ਮੈਂ ਸਮਝਦਾ, ਔਰ ਇਹ ਇਹਦੇ ਵਿੱਚ ਮੈਂ ਅਗਰ ਕਹਾਂ ਕਿ ਕ੍ਰੈਡਿਟ ਜਿਹੜਾ ਵਾ ਉਹ ਸਮੂਹ ਸਾਧ ਸੰਗਤ ਨੂੰ ਜਾਂਦਾ, ਕਿਉਂਕਿ ਅਸੀਂ ਦਹਾਕਿਆਂ ਤੋਂ ਇਹ ਅਰਦਾਸ ਕਰਦੇ ਹਾਂ ਕਿ ਜਿਹੜੇ ਗੁਰਧਾਮਾਂ ਨੂੰ ਸਾਡੇ ਤੋਂ ਵਿਛੋੜਿਆ ਗਿਆ ਉਹਦੇ ਖੁੱਲ੍ਹੇ ਦਰਸ਼ਨ ਦੀਦਾਰ। ਔਰ ਇਹ ਗੱਲ ਹੁਣ ਲਗਭਗ ਲਗਭਗ ਨਹੀਂ, ਇਹ ਇਹ ਫੈਸਲਾ ਹੋ ਚੁੱਕਾ ਵਾ ਔਰ ਇਹਦਾ ਕ੍ਰੈਡਿਟ ਜਿਹੜਾ ਵਾ ਸੰਗਤ ਤੋਂ ਇਲਾਵਾ ਕਿਸੇ ਨੂੰ ਜਾਂਦਾ ਵਾ ਤਾਂ ਮੈਂ ਸਮਝਦਾ ਕਿ ਨਵਜੋਤ ਨੇ ਅੱਛਾ ਰੋਲ ਪਲੇ ਕੀਤਾ ਵਾ। ਔਰ ਮੈਨੂੰ ਬੜੀ ਮੈਂ ਇਮਰਾਨ ਖਾਨ ਦੀ ਬਾਡੀ ਲੈਂਗੁਏਜ ਦੇਖ ਕੇ ਬਹੁਤ ਮੈਨੂੰ ਹੋਈ ਕਿ ਉਹ ਕਹਿੰਦਾ ਕਿ ਜਦ ਅਸੀਂ ਤੁਹਾਡੇ ਨਾਲ ਦੋਸਤੀ ਦਾ ਹੱਥ ਵਟਾਉਣਾ ਚਾਹੁੰਦੇ ਆ, ਤੁਸੀਂ ਛੋਟੀ ਛੋਟੀ ਗੱਲ ਵਿੱਚ ਕਿਉਂ ਨੁਕਸ ਕੱਢਦੇ ਹੋ? ਕੈਪਟਨ ਸਾਹਿਬ ਨੇ ਉਦਣ ਉਹ ਸਟੇਜ ਦੇ ਉੱਤੋਂ ਪਾਕਿਸਤਾਨ ਦੀ ਲੀਡਰਸ਼ਿਪ ਨੂੰ ਬੇਲੋੜੀਆਂ ਗਾਲਾਂ ਕੱਢ ਕੇ ਰਿਸ਼ਤਿਆਂ ਵਿੱਚ ਹੋਰ ਇੱਕ ਕਿਸਮ ਦਾ ਦਰਾਰ ਪੈਦਾ ਕੀਤੀ ਆ, ਜਦ ਕਿ ਇਹ ਆਪ ਹੀ ਐਜ਼ ਚੀਫ ਮਿਨਿਸਟਰ ਤੀਹ ਨਵੰਬਰ ਦੋ ਹਜ਼ਾਰ ਪੰਜ ਨੂੰ ਪਾਕਿਸਤਾਨ ਗਏ ਸੀ, ਨਨਕਾਣਾ ਸਾਹਿਬ ਵਿਜ਼ਿਟ ਕੀਤਾ ਸੀਗਾ। ਬਲਕਿ ਉਹਨਾਂ ਨੇ ਉੱਥੋਂ ਉਸ ਵਕਤ ਸ਼ਾਇਦ ਨਵਾਜ਼ ਸ਼ਰੀਫ ਦੇ ਬ੍ਰਦਰ ਸ਼ਹਿਬਾਜ਼ ਸ਼ਰੀਫ ਚੀਫ ਮਿਨਿਸਟਰ ਸੀਗੇ, ਉਹਨਾਂ ਨੇ ਇਹਨਾਂ ਨੂੰ ਇੱਕ ਤੋਹਫੇ ਦੇ ਤੌਰ 'ਤੇ ਇੱਕ ਅੱਛਾ ਚੰਗੀ ਨਸਲ ਦਾ ਘੋੜਾ ਵੀ ਦਿੱਤਾ ਸੀਗਾ। ਸੋ ਅੱਜ ਕੀ ਹਾਲਾਤ ਬਦਲ ਗਏ ਨੇ? ਦੋ ਹਜ਼ਾਰ ਪੰਜ ਵਿੱਚ ਵੀ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਇਹ ਗੱਲਾਂ ਜਿਹੜੀਆਂ ਸੀਗੀਆਂ, ਤਕਰਾਰ ਚੱਲਦਾ ਸੀ, ਜਵਾਨ ਇਧਰੋਂ ਵੀ ਮਰਦੇ ਸੀ, ਉਧਰੋਂ ਵੀ ਮਰਦੇ, ਤਾੜੀ ਤਾਂ ਦੋਨਾਂ ਹੱਥਾਂ ਨਾਲ ਵੱਜਦੀ ਆ। ਸਾਡਾ ਇਹ ਮੰਨਣਾ ਕਿ ਇਹ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਲਾਂਘੇ ਤੋਂ ਇਲਾਵਾ ਪਾਕਿਸਤਾਨ ਤੇ ਭਾਰਤ ਦਾ ਬਾਰਡਰ ਖੁੱਲਣਾ ਚਾਹੀਦਾ, because Punjab ਇੱਕ ਲੈਂਡ ਲੌਕਡ ਸਟੇਟ ਆ। ਸਾਡੇ ਕੋਲ ਕੋਈ ਬੰਦਰਗਾਹ ਨਹੀਂ ਗੀ, ਸਾਡੇ ਕੋਲ ਕੋਈ ਸਾਧਨ ਨਹੀਂ ਗੇ, ਸਾਡੀ ਖੇਤੀ ਫੇਲ ਹੋ ਗਈ, ਸਾਡਾ ਵਪਾਰ ਸਭ ਕੁਝ ਜੋ ਆਉਂਦਾ ਬਣਨ ਵਾਸਤੇ ਰਾਅ ਮਟੀਰੀਅਲ ਵੀ ਬਾਹਰੋਂ ਆਉਂਦਾ ਵਾ ਤੇ ਬਣਾ ਕੇ ਵੀ ਬਾਹਰ ਘਲਾਈਦਾ ਵਾ। ਅਗਰ ਇਹ ਬਾਰਡਰ ਖੁੱਲਦਾ ਵਾ ਤੇ ਜਿਹੜਾ ਪੁਰਾਣਾ ਰੂਟ ਸੀਗਾ ਸੈਂਟਰਲ ਏਸ਼ੀਆ ਨੂੰ, ਜਿਹੜਾ ਪਾਕਿਸਤਾਨ, ਅਫਗਾਨਿਸਤਾਨ, Mongolia, Iran, Uzbekistan, Turkmenistan, Russia ਤੱਕ, ਕੁਛ ਨਹੀਂਗਾ ਅੱਗੇ। ਜੋ ਪੰਜਾਬ ਦੀ ਪ੍ਰੋਡਿਊਸ ਆ, ਜੋ ਪੰਜਾਬ ਦੀ ਇੰਡਸਟਰੀ ਦੀ ਪ੍ਰੋਡਕਸ਼ਨ, ਮੈਨੂਫੈਕਚਰਡ ਗੁੱਡਸ ਨੇ, ਬਹੁਤ ਵੱਡੀ ਮਾਰਕੀਟ ਆ। ਸੋ ਇਹ ਜਿਹੜਾ ਝਗੜਾ ਪਾਇਆ ਭਾਰਤ ਤੇ ਪਾਕਿਸਤਾਨ ਦੀਆਂ ਇਹ ਸਰਕਾਰਾਂ ਦਾ ਹੋ ਸਕਦਾ, ਲੋਕਾਂ ਦਾ ਕੋਈ ਝਗੜਾ ਨਹੀਂਗਾ। ਔਰ ਮੈਂ ਸਮਝਦਾ ਕਿ ਕਰਤਾਰਪੁਰ ਦਾ ਲਾਂਘਾ ਇੱਕ ਇਨੀਸ਼ੀਏਟਿਵ ਹੈ, ਇੱਕ ਪਹਿਲ ਕਦਮੀ ਹੋਈ ਆ, ਔਰ ਇਸ ਪਹਿਲ ਕਦਮੀ ਵਿੱਚ, ਮਾਫ ਕਰਨਾ, ਇਮਰਾਨ ਖਾਨ ਤੇ ਪਾਕਿਸਤਾਨ ਦੀ ਸਰਕਾਰ ਦੀ ਜ਼ਿਆਦਾ ਮੈਗਨੈਨਿਮਿਟੀ ਆ, ਜ਼ਿਆਦਾ ਵੱਡਾ ਦਿਲ ਦਿਖਾਇਆ ਉਹਨਾਂ ਨੇ। ਸਾਡੇ ਦੇਸ਼ ਦੀਆਂ ਸਰਕਾਰਾਂ ਨੂੰ ਔਰ ਸਾਡੇ ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬ ਦੇ ਹਿੱਤਾਂ, ਵਡੇਰੇ ਹਿੱਤਾਂ ਨੂੰ ਮੱਦੇਨਜ਼ਰ ਰੱਖ ਕੇ ਤੇ ਇਹ ਤਾਲੁਕਾਤ ਹੋਰ ਇੰਪਰੂਵ ਕਰਨੇ ਚਾਹੀਦੇ ਤਾਂ ਕਿ ਸਾਡਾ ਆਉਣ ਵਾਲੇ ਸਮੇਂ 'ਚ ਭਵਿੱਖ ਚੰਗਾ ਬਣ ਸਕੇ।
ਮਾਰਚ ਕੱਢਿਆ ਜਾ ਰਿਹਾ, ਲੋਕਾਂ ਨੂੰ ਕੀ ਕਹਿਣਾ?
ਲੋਕਾਂ ਨੂੰ ਤਾਂ ਤੁਹਾਡੇ ਜ਼ਰੀਏ ਮੈਂ ਇਹੀ ਅਪੀਲ ਕਰੂੰਗਾ ਕਿ ਆਪਾਂ, ਮੇਰਾ ਖਿਆਲ ਹੈ ਕਿ ਪਿਛਲੇ ਜਦੋਂ ਦੇ ਆਜ਼ਾਦ ਹੋਏ ਆ, ਆਪਾਂ ਸਾਰੀਆਂ ਪਾਰਟੀਆਂ ਪਰਖ ਲਈਆਂ, ਆਪਾਂ ਸਾਰੇ ਟੱਬਰ ਪਰਖ ਲਏ ਨੇ ਪੰਜਾਬ ਦੇ। ਆ ਪਿਛਲੇ ਕੁਝ ਦਹਾਕਿਆਂ ਤੋਂ ਤਾਂ ਦੋ ਪਰਿਵਾਰ ਹੀ, ਬਾਦਲ ਤੇ ਕੈਪਟਨ ਹੀ ਸੁਣੀ ਜਾਂਦੇ ਅਸੀਂ, ਤੇ ਪਿੰਡਾਂ ਦੇ ਵਿੱਚ ਸਕੂਲਾਂ ਦਾ ਬੇੜਾ ਗਰਕ ਬੇੜਾ ਗਰਕ ਹੋ ਗਿਆ, ਡਿਸਪੈਂਸਰੀਆਂ ਖਤਮ ਹੋ ਗਈਆਂ, ਬੱਚੇ ਬੇਰੁਜ਼ਗਾਰ ਹੋ ਗਏ, ਨਸ਼ੇ ਪਿੰਡਾਂ 'ਚ ਵੜ ਗਏ, ਕਿਸਾਨ ਕਰਜ਼ਈ ਹੋ ਗਏ। ਤੇ ਪਿਛਲੇ ਇਹਨਾਂ ਇੰਨੇ ਸਾਲਾਂ ਵਿੱਚ ਇਹਨਾਂ ਦੀ ਕਾਰਗੁਜ਼ਾਰੀ ਦੇਖਣ ਤੋਂ ਬਾਅਦ ਮੈਂ ਸਮਝਦਾ ਕਿ ਇੱਕ ਬਦਲ ਲਿਆਉਣ ਦੀ ਅਸੀਂ ਯਤਨ ਕਰਾਂਗੇ, ਔਰ ਉਹ ਬਦਲ insaf march ਦਾ ਬਿਗਲ ਵਜਾ ਕੇ ਲੋਕਾਂ ਨੂੰ, ਹਰ ਵਰਗ ਦੇ ਲੋਕਾਂ ਨੂੰ, ਹਰ ਧਰਮ ਦੇ ਲੋਕਾਂ ਨੂੰ, ਹਰ ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਖੁੱਲ੍ਹਾ ਸੱਦਾ ਕਿ ਆਓ ਆਪਾਂ ਪੰਜਾਬ ਨੂੰ ਇੱਕ ਨਵੀਂ ਦਿਸ਼ਾ ਵੱਲ ਲੈ ਕੇ ਜਾਣ ਦਾ ਉਪਰਾਲਾ ਕਰੀਏ। ਸ਼ੁਕਰੀਆ।
ਸੋ ਇਹ ਸਨ ਸੁਖਪਾਲ ਸਿੰਘ Khaira, ਜਿਨ੍ਹਾਂ ਨੇ ਜਿਹੜਾ ਕਿਹਾ ਕਿ ਜਿਹੜਾ insaf march ਹੈ, ਪੰਜਾਬ ਦੇ ਜਿਹੜੇ ਅਹਿਮ ਮੁੱਦੇ ਆ ਉਹਨਾਂ ਨੂੰ ਲੈ ਕੇ ਜਿਹੜਾ congress ਸਰਕਾਰ ਨੂੰ ਘੇਰਿਆ ਜਾਊਗਾ। ਦੇਖਣ ਵਾਲੀ ਗੱਲ ਇਹ ਹੋਊਗੀ ਕਿ ਹੁਣ ਕਿੰਨੀ ਕਾਮਯਾਬੀ ਸੁਖਪਾਲ ਸਿੰਘ Khaira ਨੂੰ ਮਿਲਦੀ ਹੈ। ਕੈਮਰਾਮੈਨ ਗੁਰਵਿੰਦਰ ਨਾਲ ਅਮਿਤ ਸ਼ਰਮਾ, Jagbani ਟੀਵੀ, ਬਠਿੰਡਾ।